Matt te parda ਵੀਡੀਓ ਦੇ ਵਿੱਚ ਪ੍ਰੀਤ ਹੁਣ ਆਪਣੇ ਹੱਥੀਂ ਕੰਮ ਕਰਨਾ ਸਿੱਖ ਰਹੀ ਹੈ ਤੇ ਅੱਗੇ ਵਧ ਰਹੀ ਹੈ, ਤਾਂ ਵੀ ਉਸ ਦੀ ਸੱਸ ਉਸ ਨੂੰ ਟਿਕਣ ਨਹੀਂ ਦੇ ਰਹੀ, ਗੱਲ-ਗੱਲ ਤੇ ਮਿਹਣੇ ਮਾਰ ਰਹੀ ਹੈ ਤੇ ਹਰੇਕ ਗੱਲ ਐਂ ਸਮਝਾਉਂਦੀ ਹੈ ਜਿਵੇਂ ਕਿਤੇ ਪ੍ਰੀਤ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਸਿਰਫ ਇੱਕ ਗਲਤੀ ਦੇ ਕਾਰਨ ਕਿ ਉਹ ਭੱਜ ਕੇ ਆਈ ਹੈ ਤੇ ਇਸ ਦਾ ਖਾਮਿਆਜ਼ਾ ਉਸ ਨੂੰ ਥਾਂ-ਥਾਂ ਤੇ ਭੁਗਤਣਾ ਪੈ ਰਿਹਾ ਹੈ। ਸੱਸ ਹਰੇਕ ਥਾਂ ਤੇ ਉਸ ਨੂੰ ਨੀਵਾਂ ਦਿਖਾਉਂਦੀ ਹੈ ਤੇ ਉਸ ਨੂੰ ਕੱਖੋਂ ਹੌਲੀ ਕਰਕੇ ਦਿਖਾਉਂਦੀ ਹੈ ਕਿ ਤੇਰੇ ਪੱਲੇ ਕੁਝ ਵੀ ਨਹੀਂ ਗਾ, ਤੈਨੂੰ ਅਕਲ ਬਿਲਕੁਲ ਨਹੀਂ ਗੀ। ਤੇ ਵਿੱਕੀ ਨੂੰ ਵੀ ਜਦੋਂ ਉਹ ਦੁੱਖ ਸੁਣਾਉਂਦੀ ਹੈ ਤਾਂ ਉਹ ਵੀ ਹੋ ਪਰੇ ਕਰ ਦਿੰਦਾ ਹੈ, ਕਹਿੰਦਾ ਹੈ ਇਹ ਪਹਿਲਾਂ ਹੀ ਮੇਰੇ ਨਾਲ ਭੱਜ ਕੇ ਆਈ, ਮੇਰੀਆਂ ਗੱਲਾਂ 'ਚ ਉਹ ਇਸ ਨੂੰ ਮੈਂ ਫਸਾਇਆ ਹੈ ਤੇ ਇਹਨੂੰ ਮੈਂ ਕੀ ਸਮਝਦਾ ਹਾਂ। ਤੇ ਉਹ ਵੀ ਉਸ ਨੂੰ ਟਿੱਚ ਸਮਝਦਾ ਹੈ ਤੇ ਉਸਦਾ ਕੋਈ ਵੀ ਦੁੱਖ ਚੰਗੀ ਤਰ੍ਹਾਂ ਦਿਲ ਤੋਂ ਨਹੀਂ ਸਮਝਦਾ ਗਾ। ਤੇ ਫਿਰ ਵਿੱਕੀ ਨੂੰ ਬਹੁਤ ਜ਼ਿਆਦੀਆਂ ਘਰ ਦੇ ਵਿੱਚੋਂ ਕੰਵਲ ਦੇ ਕੋਲੋਂ ਫਿਟਕਾਰਾਂ ਪੈਂਦੀਆਂ ਹਨ, ਤਾਂ ਵੀ ਨਹੀਂ ਉਹ ਸੁਧਰਨ ਦਾ ਨਾਂ ਲੈਂਦਾ। ਭਾਵੇਂ ਉਸਨੇ ਰੈਸਟੋਰੈਂਟ ਦਾ ਕੰਮ ਕਰ ਲਿਆ, ਪਰ ਚਲਾਕੀਆਂ ਕਰਨੀਆਂ ਫਿਰ ਵੀ ਨਹੀਂ ਛੱਡ ਰਿਹਾ ਗਾ। ਤੇ ਪ੍ਰੀਤ ਦੀ ਹਾਲਤ ਬਿਲਕੁਲ ਵੀ ਨਹੀਂ ਸੁਧਰੀ ਗੀ, ਭਾਵੇਂ ਉਹ ਕੰਮ ਕਰਦੀ ਹੈ। ਕਿਤੇ ਤਾਂ ਉਹਨੇ ਗੱਡੀਆਂ ਦੇ ਵਿੱਚ ਘੁੰਮਣਾ ਸੀ, ਆਪਣੇ ਅਮੀਰ ਹਸਬੈਂਡ ਦੇ ਨਾਲ ਘੁੰਮਣਾ ਸੀਗਾ, ਆਪਣੀਆਂ ਮਨ ਦੀਆਂ ਰੀਝਾਂ ਪੂਰੀਆਂ ਕਰਨੀਆਂ ਸੀ, ਜਿੱਥੇ ਕਿਤੇ ਉਹ ਸਿਰਫ ਛੋਟੇ ਛੋਟੇ ਕੰਮ ਕਰਕੇ ਨਿੱਕੀਆਂ ਨਿੱਕੀਆਂ ਰੀਝਾਂ ਨੂੰ ਤਰਸ ਰਹੀ ਹੈ, ਛੋਟੇ ਛੋਟੇ ਪੈਸੇ ਨੂੰ ਤਰਸ ਰਹੀ ਹੈ ਤੇ ਆਪਣੀਆਂ ਚਾਵਾਂ ਨੂੰ ਮਾਰ ਕੇ ਆਪਣੇ ਘਰ ਦਾ ਗੁਜ਼ਾਰਾ ਬਹੁਤ ਔਖੇ ਤਰੀਕੇ ਨਾਲ ਕਰ ਰਹੀ ਹੈ। ਸੋ ਇਸ ਵੀਡੀਓ ਦੇ ਵਿੱਚ ਵਿਖਾਇਆ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ, ਲਾਈਕ।